ਹਾਂਜੀ ਸਿੰਘ ਸਾਹਿਬ ਜੀ ਤੁਸੀਂ ਇੱਕ ਕਲਾਸ਼ ਨਾਮ ਦੇ ਹਿੰਦੂ ਦੀ ਗੱਲ ਕਰ ਰਹੇ ਹੋ ਵੀ ਉਹਨੇ ਉਹਨੇ ਨਾਮ ਰੱਖਿਆ ਹੈ ਕਿਸ ਜੀ ਦਾ ਨਾਮ ਰੱਖਿਆ ਜੀ ਉਹਨੇ ਬਹੁਤ ਸਪਸ਼ਟ ਕੀਤਾ ਅੱਜ ਜੀ ਕਿ ਜਿਹੜਾ ਅੱਜ ਇੱਥੋਂ ਦੇ ਲੋਕਾਂ ਨੇ ਜੀ ਸਿਵ ਸੈਨਿਕਾਂ ਨੇ ਇੱਕ ਵੀਡੀਓ ਪਾਈ ਸੀ ਕਿ ਅਸੀਂ ਇੱਥੇ ਅੱਜ ਮੁਰਦਾਬਾਦ ਹਵਾਰਾ ਸਿੰਘ ਰਵਾਰਾ ਸਾਹਿਬ ਖਾਲਸਤਾਨ ਮੁਰਦਾਬਾਦ ਸੰਜੇਲ ਸਿੰਘ ਖਾਲਸਾ ਪਿੰਡ ਵਾਲੇ ਮੁਰਦਾਬਾਦ ਉਹਨਾਂ ਦੀਆਂ ਤਸਵੀਰਾਂ ਭੰਡਾਰੀ ਪੁਲ ਤੇ ਸੜਨੀਆਂ ਜੀ ਔਰ ਉਹਨਾਂ ਨੂੰ ਸਾਡੇ ਤੋਂ ਪਹਿਲਾਂ ਇੱਕ ਉਹਨਾਂ ਦੇ ਸੱਚੇ ਸੁੱਚੇ ਹਿੰਦੂ ਵੀਰ ਨੇ ਜਵਾਬ ਦਿੱਤਾ ਹੈ ਕੀ ਬਾਤ ਹੈ ਉਨੇ ਇਹ ਗੱਲ ਸਿੱਧ ਕੀਤੀ ਹੈ ਕਿ ਜੇ ਤੁਸੀਂ ਆਪਣੇ ਪਿਓ ਦੇ ਪੁੱਤੋਂ ਤੇ ਭੰਡਾਰੀ ਪੁੱਲਤੇ ਸੰਤ ਜਰਨੈਲ ਸਿੰਘ ਭਿੰਡਰਾਲਿਆ ਦੀ ਤੇ ਜਗਤਾਰ ਸਿੰਘ ਹਵਾਰਾ ਦੀ ਜਿਹੜੇ ਸਿੱਖ ਕੌਮ ਦੇ ਜਥੇਦਾਰ ਨੇ ਜੇ ਤੁਸੀਂ ਉਹਨਾਂ ਦੀ ਤਸਵੀਰ ਸਾੜ ਕੇ ਆਪਣੀਆਂ ਲੱਤਾਂ ਤੇ ਆਪਣੇ ਪੈਰਾਂ ਤੇ ਆਪਣੇ ਘਰ ਆਜੋਗੇ ਤੇ ਮੈਂ ਤੁਹਾਨੂੰ ਸਵਾ ਸਵਾ ਲੱਖ ਰੁਪਏ ਦਾ ਆਪਣੀ ਜੇਬ ਤੋਂ ਨਾਮ ਦਊਗਾ ਅੱਜ ਦੀ ਵੀਡੀਓ ਵਾ ਕੀ ਬਾਤ ਹੈ ਸੋ ਮੈਂ ਇਹ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਮੂੰਹ ਤੇ ਇੱਕ ਧੋਤੀ ਚਪੇੜ ਹੈ ਜਿਹੜੇ ਲੋਕੀ ਹੁਣੇ-ਹੁਣੇ ਮੇਰੇ ਵੀਰ ਕੌਮ ਦੇ ਜਿਹੜੇ ਕਵੀਸ਼ਰ ਹੈ ਗੁਰਪ੍ਰੀਤ ਸਿੰਘ ਜੋਹਲ ਦੱਸ ਰਹੇ ਸਨ ਇਹਨਾਂ ਦੇ ਨਾਂ ਧੋਤੀ ਨਾ ਟੋਪੀ ਨਾ ਬੋਦੀ ਨਾ ਇਹ ਤਾਂ ਅਸਲ ਹਿੰਦੂ ਹੈਗਾ ਹੀ ਨਹੀਂ ਨਾ ਇਹਨਾਂ ਨੂੰ ਕਿਸੇ ਗਿਆਨ ਹੈ ਬਾਈਬਲ ਦਾ ਗੀਤਾ ਦਾ ਇਹਨਾਂ ਨੂੰ ਤਾਂ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ ਸਿਰਫ ਤੇ ਸਿਰਫ ਇੱਕ ਆਪਣੀ ਟੀਆਰਪੀ ਔਰ ਨਾਲ ਇਹ ਸਕਿਉਰਟੀ ਲੈਣ ਵਾਸਤੇ ਸਾਰਾ ਕੁਝ ਕਰਦੇ ਆ ਔਰ ਜਿੱਦਣ ਦੀ ਸੂਰੂ ਹੋਈ ਨੇ ਸਾਰਾ ਕੁਝ ਸੂਰੀ ਇਹਨਾਂ ਚਾਲਾਂ ਚ ਕਾਮਯਾਬ ਹੋ ਜਾਣਾ ਤੇ ਉਸੇ ਤਰੀਕੇ ਨਾਲ ਇਹਨਾਂ ਪੈਦਲਾ ਪੂਰੇ ਪੰਜਾਬ ਚ ਫੜ ਲਿਆ ਵੀ ਸਾਨੂੰ ਸਕਿਉਰਟੀ ਮਿਲਣੀ ਚਾਹੀਦੀ ਹੈ ਤੇ ਉਹ ਦੇ ਦਿੰਦੇ ਆ ਨਹੀਂ ਬਿਆਨ ਦੇਣ ਵਾਲੇ ਨੂੰ ਸਜ਼ਾ ਚਾਹੀਦੀ ਹੈ ਕਿ ਸਿਕਿਉਰਟੀ ਚਾਹੀਦੀ ਹੈ ਬਿਲਕੁਲ ਜੀ ਇਹਨਾਂ ਨੇ ਜਦੋਂ ਸਾਡੇ ਸਿੱਖਾਂ ਨੂੰ ਪੂਰੀਆਂ ਸਜਾਵਾਂ ਕਰ ਚੁੱਕਿਆ ਉਹ ਨਹੀਂ ਛੱਡ ਰਹੇ ਤੇ ਫਿਰ ਇਹਨਾਂ ਨੂੰ ਵੀ ਤਾਂ ਸਜ਼ਾ ਚਾਹੀਦੀ ਹੈ ਨਾ ਇਹਨਾਂ ਨੂੰ ਸ਼ਹਿ ਦਿੱਤੀ ਜਾਂਦੀ ਹੈ ਹਿੰਦੂਵਾਦ ਵੱਲੋਂ ਕਿ ਤੁਸੀਂ ਇਹ ਸਾਰਾ ਕੁਝ ਕਰੋ ਔਰ ਜਿਹੜੇ ਅਸਲੀ ਹਿੰਦੂ ਆ ਉਹ ਇਹਨਾਂ ਦੇ ਉਲਟ ਬੋਲਦੇ ਆ ਕਿ ਜੇ ਤੁਸੀਂ ਅੱਜ ਜਿੱਦਣ ਜਿਹੜੇ ਅੱਜ ਵੀਰ ਨੇ ਹਿੰਦੂ ਨੇ ਵੀਡੀਓ ਪਾਈ ਆ ਉਹ ਕਹਿੰਦਾ ਕਿ ਜਦੋਂ ਮੈਂ ਇਹਨਾਂ ਨੂੰ ਪਹਿਲਾ ਜਵਾਬ ਦਿੱਤਾ ਸੀ ਉਸ ਵੇਲੇ ਹਵਾਰਾ ਸਾਹਿਬ ਦੇ ਨਾਲ 10 ਲੱਖ ਲੋਕ ਸਨ ਸਿੱਖ ਤੇ ਅੱਜ 20 ਲੱਖ ਹੈ ਅੱਜ ਉਹਨੇ ਕਿਹਾ ਉਹਨਾਂ ਦੇ ਨਾਲ 20 ਲੱਖ ਤੇ ਜਿਹੜੇ 20 ਲੱਖ ਸਿੱਖ ਹੈ ਤੁਹਾਨੂੰ ਤਾਂ ਸਿਕਿਉਰਿਟੀ ਸਿਮੇਤੀ ਚੁੱਕ ਕੇ ਫੂਕ ਦੇਣਗੇ ਜੇ ਪਰ ਉਹਨਾਂ ਦਾ ਸਿੱਖਾਂ ਦਾ ਲੀਡਰ ਕੋਈ ਤੁਹਾਡੇ ਉਲਟ ਬਿਆਨ ਦੇਵੇ ਪਰ ਉਹਨਾਂ ਦਾ ਜੇਲ੍ਹ ਦੇ ਵਿੱਚ ਕਾਲ ਕੋਰੜੀ ਚ ਬੈਠਾ ਵੀ ਸਿੱਖਾਂ ਦਾ ਲੀਡਰ ਕਿਸੇ ਕੌਮ ਦੇ ਉਲਟ ਬਿਆਨ ਨਹੀਂ ਦਿੰਦਾ ਉਸ ਆਪਣੇ ਸਿੱਖਾਂ ਨੂੰ ਕਹਿੰਦਾ ਕਿ ਅੰਮਰ ਦਸਾਖੋ ਸਿੰਘ ਸਜੋ ਤੇ ਕਿਰਤ ਕਰੋ ਤੇ ਲੋੜਵੰਦ ਦੀ ਸੇਵਾ ਕਰੋ ਉਹਨਾਂ ਦਾ ਕੋਈ ਬਿਆਨ ਇਹੋ ਜਿਹਾ ਨਹੀਂ ਆਉਂਦਾ फडਕਾਉ ਇਹ ਸਿਰਫ ਛੋਟੀ ਸੋਚ ਦੇ ਲੋਕ ਜਿਹੜੇ ਆ ਸਿੱਖਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਆ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ ਹੈ ਕਿਉਂਕਿ ਸਿੱਖ ਕੌਮ ਜਿਹੜੀ ਹੈ ਇਹਨੇ ਬਹੁਤ ਇਹੋ ਜਿਹਾ ਰਾਜ ਕੀਤਾ ਹੈ ਨਾ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੌਰਾਨ ਜਿਹੜਾ 40 ਸਾਲ ਦਾ ਰਾਜ ਸੀ ਨਾ ਉਹਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ ਕਿਸੇ ਦੇ ਉੱਤੇ ਜਿਹੜੇ ਮਜਾਰੇ ਨਹੀਂ ਹੋਏ ਕਿਸੇ ਦੇ ਦੰਗੇ ਨਹੀਂ ਹੋਏ ਕੁਝ ਨਹੀਂ ਹੋਇਆ ਤੇ ਇਹਨਾਂ ਨੇ ਅੱਜ ਆ ਨਵੀਂ ਗਵਰਨਮੈਂਟ ਜਿਹੜੀ ਬਣੀ ਹੈ ਉਹਦੋਂ 30 30 ਜਿਹੜੇ ਸਾਡੇ ਅਨਕਾਊਂਟਰ ਹੋ ਗਏ ਦੀ ਲੋਕਾਂ ਨੂੰ ਮਾਰਦਾ ਗੋਲੀਆਂ ਨਾਲ ਕੱਲ ਕੈਨੇਡਾ ਤੋਂ ਆਇਆ ਨੌਜਵਾਨ ਮੁੰਡਾ ਤਰਨਤਾਰਨ ਬੋੜੀ ਚੌਂਕ 'ਚ ਮਾਰਦਾ ਉਹਦਾ ਨਹੀਂ ਪਤਾ ਲੱਗਾ ਕੌਣ ਮਾਰ ਗਿਆ ਅੰਮ੍ਰਿਤਸਰ ਮਾਰਦਾ ਫਿਰੋਜ਼ਪੁਰ ਮਾਰਦਾ ਲਗਾਤਾਰ ਰੋਜ਼ ਦੇ ਆਪ ਤੇ ਦਿਨ ਕਤਲ ਹੁੰਦੇ ਆ ਔਰ ਕਤਲਾਂ ਦਾ ਪਤਾ ਨਹੀਂ ਲੱਗਦਾ ਇਹ ਕੌਣ ਕਰ ਜਾਂਦਾ ਕਤਲ ਸੋ ਇਹ ਗੱਲਾਂ ਜਿਹੜੀਆਂ ਨਾ ਇਹ ਘਟੀਆਂ ਗੱਲਾਂ ਲੋਕੀ ਇੱਥੇ ਕਰਦੇ ਆ ਅੱਜ ਜਿੱਥੇ ਮੈਂ ਆਪਣੇ ਨੌਜਵਾਨ ਯੂਥ ਦਾ ਧੰਨਵਾਦ ਕਰਦਾ ਜਿਹੜੇ ਦੀਪ ਸਿੰਘ ਸਿੱਧੂ ਦੀ ਸੋਚ ਨੂੰ ਲੈ ਕੇ ਇੱਥੇ ਚੱਲਦੇ ਆ ਸੰਤ ਜਰਨੈਲ ਸਿੰਘ ਭਿੰਡਰਾਲਿਆਂ ਦੀ ਸੋਚ ਨੂੰ ਲੈ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਨੂੰ ਲੈ ਕੇ ਚੱ ਉਹਨਾਂ ਦਾ ਧੰਨਵਾਦ ਕਰਦਾ ਨਾਲ ਦੀ ਨਾਲ ਪ੍ਰਸ਼ਾਸਨ ਦਾ ਵੀ ਕਰਦਾ ਕਿਉਂਕਿ ਇੱਥੋਂ ਦਾ ਪ੍ਰਸ਼ਾਜਨ ਜਿਹੜਾ ਉਹਨਾਂ ਨੇ ਇਹਨੂੰ ਅੰਦਰੋਂ ਬਾਹਰ ਨਹੀਂ ਨਿਕਲ ਦਿੱਤਾ ਕਿ ਤੂੰ ਹੀ ਸਿੱਖਾਣੂ ਤਾਂ ਕੁਝ ਕਰ ਨਹੀਂ ਸਕਦੇ ਪਰ ਤੁਹਾਨੂੰ ਚੁੱਕ ਕੇ ਲਿਆਉਣਾ ਪੈਣਾ ਇਸ ਕਰਕੇ ਉਹਨਾਂ ਨੇ ਬਾਹਰ ਨਹੀਂ ਨਿਕਲ ਦਿੱਤਾ